ਪਿੰਡ 'ਚ ਤਾਂ ਬਈ ਨਾਲੀਆਂ ਪਿੱਛੇ ਲੜੀ ਜਾਂਦੇ ਆ, ਮੇਰਾ ਪਾਣੀ ਨਹੀਂ ਲੰਘਦਾ ਯਾਰ, ਤੂੰ ਟੋਆ ਲਾ ਦੇ ਯਾਰ, ਤੂੰ ਉਹ ਕਰ ਲਾ।
ਅੱਜ ਨਾ ਆਪਾਂ ਖੜੇ ਆ ਖੇਤ ਨਿਆਈ ਦੇ ਵਿੱਚ ਤੇ ਆਪਣਾ ਜਿਹੜਾ ਪੁਰਾਣਾ ਪਿੰਡ ਆ, ਪਿੰਡ ਭੰਗੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਤੁਸੀਂ ਦੇਖ ਲਓ, ਇੱਧਰ ਕੈਮਰਾ ਮਾਰਦੇ ਸਾਰੇ ਹਰਜੀਤ, ਪਹਿਲਾਂ ਦਿਖਾ ਦੇ ਖੇਤਾਂ ਦਾ ਮਾਹੌਲ ਦਿਖਾ ਦਿਓ ਬਾਈ, ਖੁੱਲਾ ਡੁੱਲਾ, ਉਹ ਸਾਹਮਣੇ ਰੋਡ ਆ ਗਿਆ, ਠੀਕ ਆ। ਖੇਤਾਂ ਦੇ ਵਿੱਚ ਆਪਾਂ ਬੈਠੇ ਸੀਗੇ ਇੱਥੇ ਤੇ ਮੈਨੂੰ ਲੱਗਿਆ ਬਾਈ ਜ਼ਰੂਰ ਹਨਾ ਆਪਾਂ ਨਾ, ਮੇਰੇ ਦਿਮਾਗ 'ਚ ਗੱਲ ਆਈ, ਆਪਾਂ ਇਹ ਸਾਰੇ ਦਰਸ਼ਕਾਂ ਤੋਂ ਪੁੱਛਦੇ ਆਂ ਵੀ ਕਿਹੜੇ ਕਿਹੜੇ ਜਿਹੜੇ, ਪਹਿਲਾਂ ਤਾਂ ਕਮੈਂਟ ਕਰਕੇ ਦੱਸ ਦਿਓ ਦਰਸ਼ਕ, ਖੇਤ ਦੇ ਵਿੱਚ ਰਹਿੰਦੇ ਆ, ਖੇਤ ਵਿੱਚ ਘਰ ਪਾਇਆ ਵਾ ਤੇ ਕੀ ਕੀ ਉੱਥੇ ਸਹੂਲਤਾਂ ਮਿਲਦੀਆਂ ਖੇਤ ਤੇ, ਕੀ ਕੀ ਫਾਇਦੇ ਤੇ ਕੀ ਕੀ ਨੁਕਸਾਨ ਆ, ਉਹ ਵੀ ਆਪਾਂ ਅੱਜ ਗੱਲ ਕਰਾਂਗੇ। ਅੱਜ ਆਪਣੇ ਨਾਲ ਆਪਣਾ ਤਾਇਆ ਜੀ ਦਾ ਬੇਟਾ ਹੀ ਆ।
ਨਹੀਂ ਖੱਖਾ ਨਹੀਂ, ਆਪਦੇ ਖੇਤ ਨੂੰ ਜਾਓ, ਪੱਠੇ ਵੱਢੋ, ਪਾਓ ਪਸ਼ੂਆਂ ਨੂੰ, ਠੀਕ ਹੈ।
ਠੀਕ ਹੈ।
ਸ਼ਹਿਰ 'ਚ ਤਾਂ, ਪਿੰਡ 'ਚ ਤਾਂ ਬਈ ਨਾਲੀਆਂ ਪਿੱਛੇ ਲੜੀ ਜਾਂਦੇ ਆ, ਮੇਰਾ ਪਾਣੀ ਨਹੀਂ ਲੰਘਦਾ ਯਾਰ, ਤੂੰ ਟੋਆ ਲਾ ਦੇ ਯਾਰ, ਤੂੰ ਉਹ ਕਰ ਲਾ, ਪੱਟ ਲਾ, ਨਹੀਂ।
ਇਹ ਚੀਜ਼ ਦਾ ਜ਼ਿਆਦਾ ਹੁੰਦਾ ਨਾ।
ਹਾਂ।
ਦੂਜੀ ਗੱਲ
ਬਾਕੀ ਫਿਰ ਵਾਤਾਵਰਨ ਖੁੱਲਾ, ਤੇਰੇ ਸਾਹਮਣੇ ਦਰਖਤ ਲੱਗੇ ਆ, ਜਿੱਥੇ ਸਿੱਟ ਲਾ, ਸਾਰੇ ਥਾਵਾਂ ਤੇ ਖੁੱਲਾ ਪ੍ਰੋਜੈਕਟ ਹੈ।
ਸਾਹ ਸੌਖਾ ਹੁੰਦਾ ਨਾ। ਸਹੀ ਗੱਲ ਆ।
ਆਹ ਫਰਕ ਆ ਬਸ।
ਠੀਕ ਆ। ਜਿਵੇਂ ਹੁਣ ਆ ਆਪਣੇ ਪਿੱਛੇ ਨਿੰਬੂਆਂ ਦਾ ਬੂਟਾ ਹੀ ਲਾ ਲਾ ਹਨਾ, ਇੱਥੇ ਜਿਵੇਂ ਫਰੂਟਾਂ ਦੇ ਲਾ ਸਕਦੇ ਆ, ਨਿੰਬੂਆਂ ਦੇ, ਹੋਰ ਕੋਈ ਬੂਟੇ ਲਾ ਲਾ, ਕੋਲੇ ਮੋਟਰ ਆ ਬਾਈ, ਬੰਬੀ।
ਲੱਗੇ ਆ ਇੱਧਰ ਆਪਣੇ ਮਗਰ ਲੱਗੇ ਆ, ਵਿਖਾਉਂਦੇ ਆਪਾਂ।
ਕਈ ਹੁਣ ਬੰਬੀ ਕਹਿ ਦਿੰਦੇ ਆ, ਚੱਲ ਆਪਾਂ ਮੋਟਰ ਕਹਿ ਦਿੰਦੇ ਆ ਆਪਣੇ ਹਨਾ, ਮਾਲਵੇ 'ਚ ਆਪਾਂ ਖੜੇ ਆ ਨਾ।
ਜਵਾਕਾਂ ਨੇ ਨਹਾਉਣਾ, ਜਦੋਂ ਮਰਜ਼ੀ ਬਟਨ ਛੱਡੋ।
ਹਾਂ, ਪੂਲ ਹੀ ਆ।
ਹਾਂ।
ਪੂਲ ਬਣਿਆ ਹੋਇਆ ਇੱਕ
ਪੂਲ ਇੱਕ ਹਿਸਾਬ ਦਾ ਬਣਾਇਆ ਸੀ ਬੜੇ ਸ਼ੌਂਕ ਨਾਲ ਵੱਡੇ ਵੀਰ ਨੇ।
ਅੱਛਾ, ਉਹ
ਵੱਡਾ ਬਣਾਇਆ ਸੀ ਜਵਾਕਾਂ ਦੇ ਨਹਾਉਣ ਵਾਸਤੇ।
ਵਧੀਆ ਸੀ ਪੂਲ।
ਹਾਂ।
ਤੇ ਬਾਕੀ ਬਾਈ ਹੋਰ ਗੱਲ ਇਹ ਆ, ਪਿੰਡ 'ਚ ਗੁਰਪ੍ਰੀਤ ਇਹ ਵੀ ਹੁੰਦਾ ਨਾ ਬਾਈ ਵੀ ਪਿੰਡ 'ਚ ਜ਼ਿਆਦਾਤਰ ਤਾਂ ਇਹ ਹੁੰਦਾ ਵੀ ਆਪਦੇ ਘਰ ਨਹੀਂ ਤਾਂ ਆਪਣੀ ਘੱਟ ਨਿਗਾਹ ਹੁੰਦੀ ਆ। ਹਨਾ? ਪਿੰਡ 'ਚ ਮਾੜਾ ਜਿਹਾ ਕਿਤੇ ਆਪਣੇ ਘਰੋਂ ਘਰੀ ਵੀ ਲੜਾਈਆਂ ਹੈਗੀਆਂ, ਹਰੇਕ ਦੇ ਮਾੜਾ ਮੋਟਾ ਯਾਰ ਭਾਂਡੇ ਖੜਕਦੇ ਰਹਿੰਦੇ।
ਹਾਂਜੀ, ਹਾਂਜੀ।
ਪਰ ਪਿੰਡ 'ਚ ਇਹ ਹੁੰਦਾ ਵੀ ਉਹ ਗੁਆਂਢੀਆਂ ਦੇ ਕੀ ਹੋਇਆ, ਕੰਧਾਂ ਤੇ ਚੜ ਜਾਣੇ ਐ, ਪੂਰਾ ਚਾਅ ਚੜ ਜਾਂਦਾ ਨਾ ਵੀ ਇਹ ਚੀਜ਼। ਖੇਤ 'ਚ ਇਹ ਚੀਜ਼ ਤਾਂ ਹੈ ਨਹੀਂ।
ਨਾ ਨਾ, ਇਹ ਕੋਈ ਰੌਲਾ ਰੱਪਾ ਨਹੀਂ ਹੈ ਬਾਈ।
ਕੱਲਾ ਹੀ ਘਰ ਹੁੰਦਾ।
ਇੱਕ ਸਮੱਸਿਆ ਥੋੜੀ ਜਿਹੀ ਆਉਂਦੀ ਹੈ, ਜੇ ਤੁਸੀਂ ਕਿਤੇ ਬਾਹਰ ਗਏ, ਰਿਸ਼ਤੇਦਾਰੀ 'ਚ ਗਏ ਆ, ਸ਼ਾਮ ਨੂੰ ਤੁਹਾਨੂੰ ਵਾਪਸ ਘਰੇ ਆਉਣਾ ਹੀ ਪੈਣਾ।
ਅੱਛਾ, ਘਰੇ ਮੁੜਨਾ ਹੀ ਪੈਣਾ।
ਕਿਉਂ ਫਿਰ ਕੱਲੀਆਂ ਲੇਡੀਜ਼ ਆ ਘਰੇ, ਤੁਹਾਡੀ ਸੁਰਤ ਘਰੇ ਰਹਿੰਦੀ ਹੈ, ਇੰਨੀ ਕੁ ਤਕਲੀਫ ਜ਼ਰੂਰ ਆਉਂਦੀ ਹੈ।
ਮਾਹੌਲ ਖਰਾਬ ਅੱਜ ਕੱਲ, ਚੋਰ ਉਚੱਕੇ ਹਨਾ, ਇਹ ਚੀਜ਼ਾਂ ਤੋਂ ਬਹੁਤ ਵੀ। ਹਾਂ, ਇਹ ਦਰਸ਼ਕੋ ਜ਼ਰੂਰ ਆ ਨਾ, ਜਿਹੜੇ ਖੇਤ 'ਚ ਰਹਿੰਦੇ ਉਹਨਾਂ ਨੂੰ ਪਤਾ ਹੀ ਆ ਨਾ।
ਪਤਾ ਹੀ ਹੈ ਖੇਤਾਂ
ਹਾਂ, ਵੀ ਸ਼ਾਮ ਨੂੰ ਘਰੇ ਮੁੜਨਾ ਹੀ ਪੈਂਦਾ ਕਿਉਂਕਿ ਚੋਰੀਆਂ ਬਹੁਤ ਅੱਜ ਕੱਲ ਆ, ਚਿੱਟੇ ਚੁੱਟੇ ਵਾਲੇ ਬਈ ਪਤਾ ਹੀ ਨਹੀਂ ਹਨਾ, ਜਦੋਂ ਹੁਣ ਬੰਦਾ ਘਰੇ, ਬੁੜੀਆਂ ਘਰੀਆਂ ਤੇ ਫਿਰ ਆਪਾਂ ਨੂੰ ਮੁੜਨਾ ਪੈਣਾ ਗਾ। ਹਾਂ, ਇਹ ਜ਼ਰੂਰ ਪ੍ਰੋਬਲਮ ਦੀ। ਹੋਰ ਬਾਈ ਗੁਰਪ੍ਰੀਤ, ਜੇ ਆਪਾਂ ਦੇਖੀਏ ਜਿਵੇਂ ਡਾਕਟਰੀ ਸਹੂਲਤ ਦਾ ਲਾ ਲਈਏ, ਇਹ ਵੀ ਔਖਾ ਲੱਗਦਾ ਮੈਨੂੰ ਤਾਂ ਲੱਗਦਾ ਨਾ ਫਿਰ।
ਡਾਕਟਰੀ ਦਾ ਜੇ ਤਾਂ ਆਪਾਂ ਮੇਰੇ ਵਾਂਗੂ ਬੈਠਾ ਕੋਈ ਜਮਾਂ ਫਿਰਨੀ ਤੇ ਫਿਰ ਤਾਂ ਕੋਈ ਔਖਾ ਨਹੀਂ। ਅੱਧਾ ਕਿਲੋਮੀਟਰ ਹੀ ਆਪਣੇ ਡਾਕਟਰ ਆ।
ਹਾਂ।
ਜੇ ਥੋੜਾ ਜਿਹਾ ਜ਼ਿਆਦਾ ਖੇਤਾਂ 'ਚ ਬੈਠਾ ਕੋਈ, 2 ਕਿਲੋਮੀਟਰ ਤੱਕ ਬੈਠਾ, ਫੇਰ ਸਮੱਸਿਆ ਆਉਂਦੀ ਹੈ ਜੀ ਡਾਕਟਰ ਦੀ ਤਾਂ।
2-3 ਕਿਲੋਮੀਟਰ।
ਜਿਹੜੇ ਸਵੇਰੇ ਰਾਤ ਨੂੰ ਉੱਠ ਕੇ ਆਉਣਾ, ਸਾਧਨ ਲੈ ਕੇ ਆਉਣਾ ਆਪਾਂ।
ਕਰਨਾ ਔਖਾ ਨਾ।
ਫਿਰ ਬਾਹਰ ਬੰਦਾ ਡਾਕਟਰ ਉੱਥੇ ਤਾਂ ਜਾਂਦਾ ਨਹੀਂ, ਆਪਾਂ ਨੂੰ ਹੀ ਆਉਣਾ ਪੈਣਾ।
ਇਹ ਚੀਜ਼ ਦੀ ਤਾਂ ਪ੍ਰੋਬਲਮ ਹੈਗੀ ਆ।
ਬਾਹਰ ਜ਼ਿਆਦਾ ਦੂਰ ਆਉਂਦੀ ਹੈ, ਨਿਆਈ 'ਚ ਨਹੀਂ ਆਉਂਦੀ, ਜਿਵੇਂ ਆਪਣੀ ਫਿਰਨੀ ਤੇ ਇੱਥੇ ਨਹੀਂ ਆਉਂਦੀ ਕੋਈ।
ਠੀਕ ਹੈ। ਹਾਂ। ਠੀਕ ਹੈ। ਹੋਰ ਬਾਈ ਗੁਰਪ੍ਰੀਤ, ਜੇ ਆਪਾਂ ਹੁਣ ਨਿਆਈ ਦੀ ਲਾ ਲਓ, ਜਿਵੇਂ ਆਪਣੀ ਨਿਆਈ ਆ ਹੁਣ ਮੰਨ ਕੇ ਚੱਲੋ ਹਨਾ, ਨਿਆਈ ਦਾ ਕੋਈ ਵੀ ਫਸਲ ਆ, ਜਿਵੇਂ ਲੇਬਰ ਲੂਬਰ ਦੀ ਜੇ ਗੱਲ ਕਰੀਏ ਬਾਈ, ਲੇਬਰ ਪਿੰਡੋਂ ਜਾ ਕੇ ਲਿਆਉਣੀ ਪੈਂਦੀ ਹੈ, ਜਿਵੇਂ ਦੂਰ ਬੰਦਾ ਜਿਹੜਾ ਬੈਠਾ?
ਕੋਈ ਸਮੱਸਿਆ ਨਹੀਂ।
ਲੇਬਰ ਦੀ ਆਪਾਂ ਨੂੰ ਕੋਈ ਸਮੱਸਿਆ ਨਹੀਂ।
ਸਮੱਸਿਆ ਨਹੀਂ।
ਉਹ ਆਪਣੇ ਨੇੜੇ ਆ ਹੀ ਜਾਂਦੇ ਸਾਰੇ।
ਨੇੜੇ, ਆਪਣੇ ਨੇੜੇ ਨੇੜੇ ਘਰ ਆ ਸਾਰੇ।
ਸਾਰੇ।
ਜਦੋਂ ਮਰਜ਼ੀ ਆਵਾਜ਼ ਮਾਰ ਲਓ, ਉਦੋਂ ਹੀ ਹਾਜ਼ਰ।
ਆਵਾਜ਼ ਮਾਰ ਲਓ, ਹਾਜ਼ਰ।
ਲੇਬਰ।